ਫਿਰ ਰਿਹਾ, ਬਸ ਸਿਰ ਨਹੀਂ ਬਾਇਆ। ਸਾਰਿਆਂ ਨੂੰ ਐ ਲੱਗ ਰਿਹਾ ਵੀ ਇਹ ਜਾ ਰਿਹਾ, ਵੀ ਇਹਦਾ ਮਾਮਾ ਲੈਣ ਆ ਰਿਹਾ।
ਐਵੇਂ।
ਵੀ ਲੱਗ ਰਿਹਾ ਵੀ ਤੂੰ ਵੀ ਨਵਾਂ ਸੂਟ ਪਾ ਕੇ ਦਿਖਾਇਆ ਈ।
ਨਵਾਂ ਸੂਟ ਨਹੀਂ ਆ ਤਾਂ ਬਸ ਮੈਂ ਘਰੇ ਆਹ ਦੇਖੀ ਇਹਦੇ ਵਿੱਚ ਪਾਈ
ਪਰ ਕਿਸੇ ਨੂੰ ਨਹੀਂ ਨਾ ਪਤਾ ਵੀ ਘਰੋਂ ਪਾਣੇ ਆ।
ਆਹ ਬਾਲੀ ਮੇਰੀ।
ਹਾਂ, ਮੇਰੀਆਂ ਰੁਲਦੀਆਂ ਨੇ ਜਿਵੇਂ ਤੇਰੀਆਂ ਰੁਲਦੀਆਂ ਨੇ, ਐਵੇਂ ਹੀ ਰੁਲਦੀਆਂ ਨੇ ਮੇਰੀਆਂ। ਉਹ ਜਿਹੜੀ ਮੋਤੀ ਵਾਲੀ ਹੈ ਮੇਰੀ, ਐਹੀ ਤਿੰਨ ਵਾਰ ਰੁਲੀ ਹੈ।
ਕਿਹੜੀ ਉਹਦਾ ਟੌਪ?
ਮੈਂ ਵੀ ਉਹ ਮੋਤੀ ਵਾਲਾ ਸਮਰਾਨੀ ਆ, ਮੈਂ ਵੀ ਪਾਉਂਦੀ ਆ ਮੈਨੂੰ।
ਜਿਹੜੇ ਟੌਪਸ ਜੇ।
ਹਾਂ, ਸਮਰਾ ਕੇ ਮੈਂ ਵੀ ਪਾਉਂਦੀ ਆ ਉਹ। ਮੇਰੇ ਖਾਲੀ ਕੰਨ ਵਧੀਆ ਨੀ ਲੱਗਦੇ ਮੈਨੂੰ, ਡੱਕੇ ਜੇ।
ਫਿਰ ਹੁਣ ਕਿੱਥੋਂ ਲੱਭਾਂ?
ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹਾਂ, ਇਹ ਮੈਨੂੰ ਕੁਝ ਖਾਣੇ ਵਾਲਾ ਦਿਖ ਗਿਆ ਤੇ ਆਬੂ ਉੱਧਰ ਕਰ ਰਿਹਾ ਮੇਕਅਪ ਕਿੱਟ ਕੱਢ ਰਿਹਾ ਏ। ਮੈਨੂੰ ਤਾਂ ਐ ਨਹੀਂ ਸਮਝ ਆ ਰਿਹਾ ਕਿਹਦੇ ਵਾਸਤੇ ਕੱਢ ਰਿਹਾ। ਬਹੂ ਤਾਂ ਹਜੇ ਆਈ ਨਹੀਂ ਇਹਦੀ।
ਉਹ ਦੇਖੀ ਉਹ ਕੁਝ
ਇਹਦੀ ਮੰਮੀ ਆਈ ਹੈ, ਇਹਦੀ ਮੰਮੀ ਵਾਸਤੇ ਕੱਢ ਰਿਹਾ ਮੇਕਅਪ ਹੈ। ਆ ਕਦੇ ਪਾੜ ਰਹੀ ਹੈ ਤੂੰ?
ਆਹ ਵਿੱਚ ਦੇਖ ਰਹੀ ਆ, ਪਾੜ ਕੇ ਵਿੱਚ ਤਾਂ ਨੀ ਲੰਘ ਗਈ।
ਫਿਰ ਫਾੜ ਕਾਹਤੇ ਰਹੀ ਹੈ?
ਆ ਤੇ ਵਿੱਚੇ ਪਈ ਆ। ਫਿਰ ਫਾੜ ਕੇ ਨਿਕਲਣੀ ਸੀ, ਵਿੱਚ ਤਾਂ ਵਗ ਗਈ ਇਹਦੇ ਕੱਪੜੇ ਦੇ।
ਉਹ ਚੱਕ ਲਈ ਉਹਨੇ ਸੰਧਾਰੇ ਨੇ।
ਦੇ ਉਹ ਇੰਨੀ ਮਹਿੰਗੀਆਂ ਹੋ ਗਈਆਂ ਹੁਣ ਆਹ।
ਆਹੋ, ਸੋਨਾ ਕੋਈ ਲੈਣ ਜੋਗਾ ਏ।
ਹਾਂ, ਜ਼ਿਆਦਾ ਪੰਦਰਾਂ ਸੌ ਦੀਆਂ ਹੋ ਗਈਆਂ, ਉਹ ਤਾਂ ਪੰਦਰਾਂ ਹਜ਼ਾਰ ਦੀਆਂ ਹੋ ਗਈਆਂ ਹੋਣੀਆਂ।
ਸੋਨਾ ਸੋ- ਸੋਨਾ ਤਾਂ ਇੱਕ ਕੀੜੀ ਜਿੰਨਾ ਵੀ ਗਿਰ ਗਿਆ, ਉਹ ਵੀ ਯਾਰ ਉਹਦਾ ਮਹਿੰਗਾ ਪੈ ਜਾਂਦਾ।
ਲੈ ਪਾਇਓ ਮੇਰੇ ਮੰਨੀ ਨੂੰ।
ਲਓ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਇਹਨੂੰ ਤੇ ਇਹ ਨਾ ਸਾਰਿਆਂ ਨੂੰ ਬਾਹਰ ਰੌਲਾ ਪਾ ਪਾ ਦੱਸ ਰਿਹਾ ਵੀ ਅਸੀਂ ਜਾ ਰਹੇ ਹਾਂ,
ਮੈਂ ਤਾਂ ਜਾਂਦੇ ਜਾਂਦੇ ਕਰੂੰਗੀ। ਅਸੀਂ ਕਿੱਥੇ ਜਾ ਰਹੇ ਹਾਂ, ਅਸੀਂ ਉਹ ਜਾਂਦੇ ਹੋਏ ਦੱਸਦੇ ਹਾਂ।
ਕਿਉਂਕਿ ਜਾਣਾ ਹੀ ਗੁਆਂਢੀਆਂ ਦੇ ਆ, ਫਿਰ ਰੌਲਾ ਪਾ ਕੇ ਕੀ ਫਾਇਦਾ ਹਨਾ।
ਆਹੋ, ਸਾਨੂੰ ਤਾਂ ਗੁਆਂਢੀਆਂ ਜਾਣ ਤੇ ਵੀ ਚਾਅ ਚੜ ਜਾਂਦਾ, ਘਰੇ ਬੋਰ ਹੋ ਜਾਂਦੇ ਆ ਹਨਾ।
ਹੋਰ ਸਹੀ ਗੱਲ ਆ।
ਆ ਲਾਇਓ ਲੋਕ।
ਲੈ ਲਵਾਂ। ਲਓ ਜੀ, ਮੇਰੀ ਦਰਾਣੀ ਨਾ ਘਰ ਆ ਨਾਰਮਲ ਸਿੰਪਲ ਵਾਲੀਆਂ ਪਾਉਂਦੀ ਹੈ, ਆਉਣ ਜਾਣ ਨੂੰ ਟਾਪਸ ਪਾਉਂਦੀ ਹੈ।
ਆਣ ਜਾਣ ਟੌਪਸ ਪਾਉਂਦੇ ਆ। ਆਹ ਕੈਮਰੇ ਅੱਗੇ ਨਹੀਂ ਉਹ ਹੋਣੇ, ਕੈਮਰਾ ਬੰਦ ਕਰੋ ਪਹਿਲਾਂ।
ਓਕੇ, ਆਓ।
ਆ ਤੁਸੀਂ ਮੇਰੇ ਉਹ ਕਿੱਥੇ ਪਾਇਆ ਏ?
ਕੀ ਉਹ ਪੋਸਟ ਇੰਸਟਾਗ੍ਰਾਮ ਤੇ?
ਹਾਂ, ਅੱਛਾ ਪਾਇਆ ਨਹੀਂ।
ਕਿਉਂ, ਕਿਆ ਹੋ ਗਿਆ?
ਫਿਰ ਆਫ ਕੈਮਰਾ ਦੱਸੂ।
ਅੱਛਾ, ਮੈਸੇਜ ਆਇਆ ਹੋਣਾ ਕਿਸੇ ਦਾ ਇੰਸਟਾਗ੍ਰਾਮ ਤੇ, ਕਿਸੇ ਨੇ ਦੇਖ ਲਿਆ ਹੋਣਾ, ਹੈਪੀ ਬਰਥਡੇ ਵਿਸ਼ ਕਰਤਾ ਹੋਣਾ। ਚਲ ਵਧੀਆ ਗੱਲ ਹੈ, ਪੋਸਟ ਪਾਉਣ ਨਾਲ ਸਾਰਿਆਂ ਨੂੰ ਪਤਾ ਲੱਗ ਰਿਹਾ ਹੈ। ਅੱਜ ਮੇਰੀ ਬਈ ਹਾਂ ਦਿਓ ਵਧਾਈਆਂ ਜੀ ਸਾਰੇ, ਦਰਾਣੀ ਦਾ ਜਨਮ ਦਿਨ ਅੱਜ ਆਇਆ, ਸੁੱਖਾ ਸੁੱਖ ਦੀ ਨੂੰ ਇਹ ਦਿਨ ਆਇਆ। ਤੇ ਉਧਰ ਆਬੂ ਦੇਖੋ ਖੰਡਾਰਾ ਪਾਈ ਬੈਠਾ ਏ। ਹੈਪੀ ਬਰਥਡੇ, ਜਨਮ ਦਿਨ ਦੀਆਂ ਬਹੁਤ ਲੱਖ ਲੱਖ ਕਰੋੜ ਕਰੋੜ ਵਧਾਈਆਂ।
Thank you so much.
ਮੈਂ ਪੰਜਾਬੀ ਬੋਲੀ, ਤੂੰ ਵੀ ਪੰਜਾਬੀ ਚ ਦੇ।
ਬਹੁਤ ਬਹੁਤ ਧੰਨਵਾਦ ਤੁਹਾਡਾ। ਚਲੋ ਚੱਲੀਏ,
ਆਹ ਦੇਖ ਲਓ, ਇਹੋ ਜਿਹਾ ਧੰਨਵਾਦ ਹੁੰਦਾ, ਸਿੱਟ ਸਿੱਟ ਕੇ ਧੰਨਵਾਦ ਦੇ ਰਹੀ ਹੈ।
ਸਿਰ ਆ ਕੇ ਪਾਵਾਂਗੇ ਹਨਾ।
ਕੀ ਉਹਨਾਂ ਦੇ ਚੱਲੇ ਆ,
ਅੱਛਾ, ਅਬੂ ਤਾਂ ਆਪ ਸੈਂਡਲ ਪਾਈ ਫਿਰਦਾ।
ਬਸ ਗੇੜਾ ਜਿਹਾ ਮਾਰ ਕੇ ਆ ਜਾਂਗੇ ਅੱਧਾ ਘੰਟਾ। ਉਹਨਾਂ ਨੇ ਨਵੀਂ ਗੱਡੀ ਲਈ ਹੈ, ਵਧਾਈਆਂ ਦੇ ਕੇ ਆ ਰਹੇ ਆ ਬਸ।
ਚੱਲ ਕਰਿਆ ਗੱਡੀ।
ਰਾਤ ਵੀਡੀਓ ਚ ਨਾ ਸਵੇਰੇ ਦੇਖਿਆ।
ਚੱਲ ਹੁਣ ਤਾਂ ਵਿਹਲੇ ਲਾਇਆ ਉਹ ਟਾਈਮ ਵਿਹਲੇ ਹੀ ਵਿਹਲੇ ਹੀ ਆ ਹਾਲੇ ਤਾਂ ਟਾਈਮ।
ਚੱਲੀਏ, ਚਲੋ। ਹੈ ਅਸੀਂ ਆ ਹੈ ਹੈ
ਹੋਰ ਐਨੀ ਛੇਤੀ ਵਿਹਲੀਆਂ ਵੀ ਹੋ ਗਈਆਂ।
ਹੋਰ ਹੋਰ
ਤੁਸੀਂ ਪੁੱਛ ਰਹੇ ਹੋ ਕੌਣ ਆ, ਮੈਂ ਕਿਹਾ ਸੀ ਵੀਆਈਪੀ ਗੈਸਟ ਆ।
ਆ ਕੈਮਰਾ ਵੀ।
ਆਹੀ ਤਾਂ ਫਾਇਦਾ ਹੈ ਫਿਰ।
ਆ ਸੌਰੀ ਆ।
ਹਾਂ ਹਾਂ, ਕੋਈ ਨਾ।
ਖੇਡ ਰਹੀ ਆ। ਕਿੱਥੇ ਆ?
ਆ ਜਾ ਅੰਦਰ, ਉਹ ਦੇਖ ਅੰਦਰ ਹੁਣੇ ਸੁੱਤੀ ਉੱਠੀ ਆ।
ਚਲੋ।
ਉਹ ਬੈਠੀ ਆ ਵਿਚਾਰੀ ਕੱਲੀ ਉਹ। ਲੈਟ ਲਾ ਲਓ, ਐ ਨੀ ਦਿਖਣੀ ਨੇਰੇ ਚ।
ਹੋ ਦੇਖ, ਕੱਲੀ ਬਿਠਾਤੀ, ਦੇਖੀ ਵਿਚਾਰੀ।
ਕੰਮ ਵਧਾ ਕੇ ਬੈਠੀ ਆ, ਸਾਰਾ ਲੱਥਾ ਹੋਇਆ ਸਾਰੇ ਬੈੱਡ ਪਰ ਢੇਰਮ ਢੇਰੀ।
ਹੈ।
ਉਛਲ ਗਈ।
ਹਾਂ ਨਾ, ਭਗਾ ਕੇ ਗੋਲੀ ਮਾਰੀ ਦੀ ਪਤਾ
ਹਮ।
ਅੱਛਾ, ਭਗਾ ਕੇ ਮਾਰੀ।
ਨਹੀਂ ਕੀ ਚੜੀ ਚਿੜ।
ਜਾ ਗੁੱਸੇ 'ਚ ਅਸੀਂ।
ਚਲੋ ਪਹਿਲਾਂ ਤੁਸੀਂ ਕਰੋ, ਮੈਂ ਕੈਮਰਾ ਔਨ ਕਰ।
ਲੈ ਜੀ, ਅਸੀਂ ਚੱਲੇ ਹੁਣ ਘਰ ਵਾਪਸ ਤੇ ਘੰਟਾ ਲਾਇਆ ਸੀ ਆਰਾਮ ਨਾਲ।
ਘੰਟਾ ਲਾਇਆ ਏ। ਇੱਕ ਘੰਟਾ
ਹਾਂ, ਗੱਡੀ ਦੀ ਖੇਡ ਖੂਡ ਕੇ ਆ ਅ, ਖੜਾ ਖੜੂ ਕੇ ਆ ਗਏ।
ਖੇਡ ਖੁੱਡ ਕੇ।
ਆਬੂ ਵੀ ਖੇਡਿਆ।
ਇਹ ਤਾਂ ਪੂਰਾ ਖੇਡ ਰਿਹਾ ਤਾਂ ਕਹਿੰਦਾ ਚ ਸਰਦੀ ਨਾ ਲਿਆਓ ਉੱਥੋਂ।
ਹਾਂ, ਇਹ ਤਾਂ ਸ- ਇਹ ਹਾਏ ਜੀ ਲਾ ਲੈਂਦਾ, ਕਿਉਂਕਿ ਇਹ ਰੋਜ਼ ਦਾ ਕੰਮ ਹੈ ਨਾ।
ਚੱਲ ਅਬੂ ਚੜ, ਇੱਧਰ ਨੂੰ ਨਹੀਂ ਜਾਣਾ। ਦੇਖੀ, ਕਹਿੰਦਾ ਉੱਧਰ ਨੂੰ ਜਾਊਂਗਾ।
ਓਏ, ਉਧਰ ਉਧਰ ਹੁਣ ਲੰਬੇ ਰਸਤੇ ਨਹੀਂ ਜਾਣਾ, ਜਾਂ ਸ਼ਾਰਟਕਟ ਰਸਤਾ ਹੈਗਾ ਏ। ਸ਼ਾਰਟਕਟ ਉਧਰ ਨੂੰ ਜਾਣਾ।
ਅੱਗੇ ਜਾਣਾ ਕਹਿੰਦਾ ਉੱਧਰ ਨੂੰ।
ਹੁਣ ਅਸੀਂ ਘਰ ਵਾਪਸ। ਇੱਧਰ ਰਾਵੀ ਉਹਨਾਂ ਦਾ ਘਰ ਹੈ, ਆ ਹਰਪ੍ਰੀਤ ਉਹਨਾਂ ਦਾ ਏ।
ਆਰ ਵਾਰ ਲਾ ਦੂ।
ਵਿੱਚ ਨੂੰ ਗੇਟ ਆ, ਅਸੀਂ ਵਿੱਚ ਨੂੰ ਆ ਜਾਂਦੇ ਹੁੰਦੇ ਆ ਤੇ ਉਹ ਹੈ ਸਾਡਾ ਘਰ ਬਸ। ਸ- ਇਕੱਠੇ ਹੀ ਨੇ ਸਾਰੀ ਬੋਪਰਾਏ ਫੈਮਿਲੀ ਜਿਹੜੀ ਬਾਹਰ ਇੱਥੇ ਹੀ ਰਹਿੰਦੀ ਹੈ।
ਇਕੱਠੇ ਇਕੱਠੇ ਨੇ ਸਾਡੇ ਘਰ।
ਸਾਰਿਆਂ ਦੀ ਕੋਠੀਆਂ ਬੋਪਰਾਏ ਫੈਮਿਲੀ ਦੇ ਆਲੇ ਦੁਆਲੇ ਸਾਰਿਆਂ ਦੀਆਂ।
ਸਾਡੇ ਇੱਕੋ ਘਰ ਆ ਬਸ ਪਿੰਡ 'ਚ ਆਪਣਾ।
ਹਾਂ, ਇੱਕੋ ਘਰ ਰਹਿ ਗਿਆ ਪਿੰਡ 'ਚ, ਬਾਕੀ ਸਾਰੇ ਅਸੀਂ ਬਾਹਰ ਆ ਗਏ।
ਇੱਕੋ ਆ, ਬਾਕੀ ਸਾਰੇ ਉਰੀ ਨੇ।
ਬੋਪਰਾਏ ਸਾਰੀ ਫੈਮਿਲੀ, ਬੋਪਰਾਏ ਫਾਰਮ ਹੈ।
ਬਾਹਰ ਬਾਹਰ ਆ ਗਿਆ ਕੈਨੇਡਾ, ਬਾਹਰ ਕੈਨੇਡਾ।
ਬਾਹਰ ਨਹੀਂ, ਮਤਲਬ ਵੀ ਬਾਹਰ ਇੱਥੇ ਖੇਤਾਂ 'ਚ, ਵੀ ਪਿੰਡ ਤੋਂ ਬਾਹਰ ਖੇਤਾਂ 'ਚ ਆ ਗਏ।
ਹਾਂ, ਵੀ ਖੇਤਾਂ 'ਚ ਆ ਗਏ, ਪਿੰਡ ਤੋਂ ਬਾਹਰ।
ਬਾਹਰ ਵੀ ਕਿਹੜੇ ਆ ਗਏ, ਆਲੇ ਦੁਆਲੇ ਉਰੇ ਕੋਠੀਆਂ ਹੈ, ਟਰਾਈਕੋਨ ਸਾਰੀ ਭਰੀ ਪਈ ਆ।
ਹੋਰ
ਖੇਤਾਂ 'ਚ ਤਾਂ ਤਾਂ ਕਹੀਏ ਜੇ ਆਲੇ ਦੁਆਲੇ ਖੇਤ ਹੋਣ, ਇੰਨੇ ਹੈ ਹੀ ਨਹੀਂ, ਇੱਕ ਦੋ ਹੀ ਹੈ ਬਸ।
ਨੀਂਦ ਆ ਰਹੀ ਆ ਹੁਣ ਤਾਂ ਸਾਨੂੰ।
ਹੋਰ
ਉਰੇ ਆ ਕੇ ਜਦ ਮੇਰਾ ਉਹ ਚੱਲ ਪਿਆ।
ਕੀ ਨੈਟ ਮੇਰਾ ਵੀ ਤਾਂ ਅੰਦਰ ਆ ਕੇ ਚੱਲਦਾ, ਮੇਰਾ ਬਾਹਰ ਹੀ ਨਹੀਂ ਚੱਲਦਾ।
ਹੂੰ ਹੈ।
ਬੈਲੈਂਸ ਖਤਮ ਹੋ ਗਿਆ ਨਾ, ਰੀਚਾਰਜ ਵੀ ਖਤਮ ਹੋ ਗਿਆ, ਨੈਟ ਵੀ ਖਤਮ ਹੋ ਗਿਆ।
ਆ ਹੈਪੀ ਬਰਥਡੇ ਦੇ ਮੈਸੇਜ ਆਏ ਪਏ ਨੇ ਇੰਨੇ।
ਕਰੀ ਚੱਲ ਵਿਸ਼ ਸਾਰਿਆਂ ਨੂੰ।
ਤੁਹਾਡੇ ਦੋ ਸਟੇਟਸ ਦੇਖ ਕੇ ਆ ਰਹੇ ਨੇ, ਨਹੀਂ ਤਾਂ ਕਿਸੇ ਨੂੰ ਨਹੀਂ ਪਤਾ ਤਾਂ ਹਨਾ।
ਤੈਂ ਲਵਾਇਆ ਮੇਰੇ ਤੋਂ
ਜਾਣ ਕੇ ਲਵਾਇਆ ਮੈਂ, ਜਾਣ ਕੇ ਲਵਾਇਆ ਮੈਂ।
ਵੀ ਮੈਨੂੰ ਉਹ ਆਣਗੀਆਂ ਫਿਰ ਵਧਾਈਆਂ ਆਣਗੀਆਂ, ਜਾਣ ਕੇ ਲਾਇਆ ਹੈ।
ਹਾਂ, ਵਧਾਈਆਂ ਆਉਣਗੀਆਂ ਮੈਨੂੰ। ਵਧੀਆ ਜਿਹਾ ਲੱਗਦਾ ਫਿਰ ਜਦ ਵਧਾਈਆਂ ਆਈ ਜਾਂਦੀਆਂ ਨੇ ਬਾਰ ਬਾਰ।
ਵਧੀਆ ਲੱਗਦਾ ਮੈਨੂੰ, ਦੇਖ ਲੈ ਚੋਏ ਨਹੀਂ ਹੈਗਾ।
ਹਾਂ, ਚੱਲ ਦਸ ਨਾਸ਼ਤਾ ਕਰ।
ਆਇਆ ਯਾਰ,
ਕੀ ਖਾ ਕੇ ਆਇਆ?
ਅਬੂ ਲੱਡੂ ਖਾ ਕੇ ਆਇਆ।
ਅਬੂ ਕੀ ਖਾ ਕੇ ਆਇਆ?
ਲੱਡੂ।
ਹਾਂ।
ਜਿਹੜਾ ਮੈਂ ਬੋਲਿਆ ਤਾਂ
ਲੱਡੂ।
ਨਾ ਸਿਰ ਇਹਦਾ ਤਾਂ ਪਾ ਕੇ ਲੈ ਜੂ, ਜਿਹੜਾ ਖੁੱਲੇ ਵਾਲ ਲੈ ਗਈ ਵਿਚਾਰੇ ਦੇ।
ਕੀ
ਨਾ, ਹੁਣ ਖੋਲਿਆ ਮੈਂ ਤਾਂ ਉੱਥੇ ਖੋਲਿਆ ਜੂੜਾ।
ਉਥੇ
ਨਾ ਫਿਰ ਉਹ ਜੂੜਾ ਕਰਕੇ ਲੈ ਜੂ।
ਇੱਕ ਇੱਧਰ ਖੜ ਗਈ।
ਆ ਕੀ ਮੈਂ ਚਾਹ ਪੀ ਰਹੇ ਨੇ, ਥੱਲੇ ਬੈਠੇ ਨੇ।
ਆ ਤਾਂ ਧੁੱਪ ਕੱਢਣ ਦਿਓ, ਉਹ ਤੂੰ ਤੂੰ ਕਰੂਗਾ।
ਨਾ ਬੀਬੀ ਪਹਿਲਾਂ ਕਿਆ ਕਰੀ ਤੀ ਜਦ ਪਤਾ ਨਹੀਂ ਲੱਗਿਆ ਤਾਂ?
ਮੈਂ ਕੁਛ ਨਹੀਂ ਕਹਿ ਰਹੀ, ਮੈਂ ਤਾਂ ਤੇਰੀ ਮੰਮੀ ਨੂੰ ਕਹਿ ਰਹੀ।
ਆਦੇ ਜਾਣ ਕੇ ਮੁੱਕਰ ਗਏ ਹੁਣ।
ਨਾ, ਮੈਂ ਤਾਂ ਤੇਰੀ ਮੰਮੀ ਨੂੰ ਕਹਿ
ਮੈਨੂੰ ਕਹਿ ਰਹੀ ਮੈਨੂੰ ਕਹਿ ਰਹੀ ਤੇ।
ਐ ਕਹਿ ਪੋਸਿਆਂ ਨੂੰ।
ਮੇਰੀ ਜੁੱਤੀ ਤਾਂ ਆਪਣੀ ਲੈ ਰੱਖੀ
ਮੈਂ ਪੰਜ ਸੌ ਫੜਾ ਦੇ।
ਬੀਬੀ ਡਰ ਗਈ ਤੇਤੋਂ, ਕਹਿੰਦੀ ਮੈਂ ਤਾਂ ਕੁਛ ਨਹੀਂ ਕਹਿ ਰਹੀ ਥੀ।
ਨਾ ਨਾ, ਮੈਨੂੰ ਮੇਰੇ ਨੂੰ ਨਹੀਂ ਹੈਗਾ ਪਤਾ, ਮੈਂ ਤਾਂ ਇਹਨੂੰ ਕਿਹਾ।
ਉਹ ਤਾਂ ਮੈਨੂੰ ਕਹਿ ਸੀ, ਕਹਿੰਦੀ ਲੋੜਾ ਆ ਗਿਆ ਤੈਨੂੰ, ਕਹਿੰਦੀ ਸਮੋਸਿਆਂ ਨੂੰ ਆਈ ਕਹਿ
ਹਾਂ, ਜਦ ਤੱਕ ਜਦ ਤੱਕ ਪਤਾ ਨਹੀਂ ਲੱਗਿਆ ਤਾਂ ਵੀ ਤੈਂ-
ਮੈਂ ਵੀ ਤੇ ਆਮ ਮੰਗਾ ਰਹੀ ਹੈ, ਮੈਂ ਹੁਣ ਤਾਂ ਭਾਜੀ ਲਈ ਹੈ। ਮੈਂ ਕਿਹਾ ਹੁਣ ਤਾਂ ਭਾਜੀ ਲਈ ਆ ਤੈਂ ਦੋ ਸੌ ਦੀ।
ਆ ਮੈਨੂੰ ਕਹਿ ਸੀ, ਕਹਿੰਦੀ ਜਾਂ ਤੈਨੂੰ ਮੰਮੀ ਡੇਢ ਸੌ ਰੁਪਇਆ ਦਾ ਮੈਂ ਮੈਨੂੰ ਦੇ ਦੇ ਪੁੱਤ ਨੂੰ।
ਚਾ- ਚਾਹੇ ਤੇਰੇ ਪੈਸੇ ਹੋਣ ਚਾਹੇ
ਹਾਂ।
ਮੈਂ ਜਾਂ ਮੈਨੂੰ ਦੇ ਦੇ ਪੁੱਤ ਨੂੰ, ਮੈਂ ਕਿਹਾ ਮੈਂ ਜਾਂ ਮੈਨੂੰ ਦੇ ਦੇ।
ਹਾਂ, ਮੈਨੂੰ ਨਹੀਂ ਪਤਾ। ਮੈਂ ਤਾਂ ਮੈਂ ਤੇਰੀ ਮੰਮੀ ਮੰਗਾ ਰਹੀ ਹੈ, ਤਾਂ ਕਿਉਂ ਉਹ ਕਹਿੰਦਾ ਤੈਨੂੰ।
ਇੰਨੀ ਹੌਲੀ ਆਵਾਜ਼ ਆ ਗਈ।
ਕਿਸੇ ਦੀ
ਨਾਲੇ ਵਜ਼ਨ ਘਟਾਈ ਜਾਂਦੀਆਂ ਨੇ, ਨਾਲੇ ਪਕਾ ਕੇ ਖਾਈ ਜਾਂਦੀਆਂ ਨੇ, ਪਤਾ ਨੀ ਕਿ ਚੀਲਾ ਚੂਲਾ ਖੇਤ
ਕੁਛ ਵੀ ਨਹੀਂ, ਉਹਦਾ ਵਜਨ ਨਹੀਂ ਵੱਧਦਾ ਹੈਗਾ, ਉਹਦਾ ਨਹੀਂ ਵੱਧਦਾ ਹੈ।
ਚਿੱਲੇ ਤਾਂ ਡਾਈਟਿੰਗ ਵਾਲੇ ਨੇ। ਚਿੱਲੇ ਤਾਂ ਡਾਈਟਿੰਗ ਵਾਲੇ ਨੇ।
ਹੂੰ।
ਅੱਛਾ, ਕੋਈ ਵਜਨ ਨਹੀਂ ਘਟਾਇਆ, ਕੋਈ ਵਧਾਇਆ ਨਹੀਂ,
ਉਹਦੇ
ਆ ਉਹ ਕਿ ਪਤਾ ਨੀ ਕਿ ਅੱਜ ਕਰ ਰਹੀਆਂ ਨੇ ਆਹ ਪਕੌੜੇ ਵਾਲੀ ਕੜੀ ਕਰਾਂਗੇ, ਪਕੌੜੇ ਵਾਲੀ ਕੜੀ ਕਰਾਂ, ਪੇਠਾ ਕਰ ਲਿਓ ਸ਼ਾਮ ਨੂੰ।
ਜਿਹੜਾ ਕੁਝ ਮਿਲ ਗਿਆ ਖਾ ਲੈਂਦੇ ਆ।
ਸ਼ਾਮ ਨੂੰ ਪਕੌੜੇ ਵਾਲੀ ਕੜੀ ਬਣਾਉਣੀ ਆ।
ਹੋਰ ਹੁਣ ਦਾਲ ਪਈ ਆ ਜੂਬੀ ਜੋਗੀ।
ਮੈਂ ਕਿਹਾ ਤਾਂ
ਨਹੀਂ, ਕੱਲ ਫੇਰ ਕਰ ਲਿਓ ਤੁਸੀਂ।
ਸਿੰਪਲ ਬਣਾ ਲਓ ਚਾਹੇ।
ਨਾ ਬੀਬੀ, ਤੁਸੀਂ ਮੈਨੂੰ ਤਾਂ ਮਨਾ ਕਰਿਆ ਤਾਂ ਹੈ ਵੀ ਬੇਸਣ ਦਾ ਪੂੜਾ ਨਹੀਂ ਬਣਾਉਣਾ।
ਨਾ।
ਹਾਂ।
ਚਾਰ ਚਮ ਕੱਢ ਲਿਓ ਨੇ ਚਾਰ ਚਮਚੇ।
ਮੈਂ ਵੀ ਨਹੀਂ ਬਣਾਇਆ।
ਲੋੜਾ ਹੀ ਆ ਗਿਆ ਤੁਹਾਡੇ ਭੋਗ।
ਮੈਂ ਥੋੜੀ ਬਣਾਇਆ, ਅਬੂ ਵਾਸਤੇ ਬਣਾਇਆ ਛੋਟਾ ਜਿਹਾ ਐਡਾ ਕੁ।
ਅਬੂ ਤਾਂ ਰੋਟੀ ਨਹੀਂ ਖਾ ਸਕਦਾ ਅਬੂ।
ਨਹੀਂ, ਉਹ ਆਏ ਕਰਿਓ, ਹੁਣ ਦਾਲ ਪਈ ਆ ਜੂਬੀ ਜੋਗੀ ਤਾਂ,
ਹੂੰ।
ਉਹ ਰੋਟੀ ਕਰ ਦਾਲ ਕਾ ਰੋਟੀ ਖਿਲਾ ਦੇ।
ਸ਼ਾਮ ਨੂੰ ਪੇਠਾ ਹੀ ਬਣਾ ਲਿਓ।
ਹਾਂ, ਪੇਠਾ ਬਣਾ ਲਾਂਗੇ ਨਾ।
ਦਾਲ ਰੱਖ ਦੀ ਉਹਦੀ ਜੂਬੀ ਜੋਗੀ।
ਦਾਲ ਪਈ ਆ ਉਧਰ ਵੀ।
ਹਾਂ, ਫਿਰ ਉਹੀ ਰੱਖ ਲਿਓ।
ਕੜੀ ਫਿਰ ਕੱਲ ਨੂੰ ਕਰ ਲਾਂਗੇ।
ਫਿਰ ਨਿਆਣੇ ਨੂੰ ਔਖਾ ਹੈ,
ਕੱਲ ਨੂੰ ਕਰ ਲਿਓ।
ਹੂੰ।
ਹਨਾ।
ਨਿਆਣੇ ਨੂੰ ਔਖਾ ਹੈ ਫਿਰ।
ਕੜੀ ਕੱਲ੍ਹ ਕਰ ਲੂੰਗੇ, ਕਿਉਂਕਿ ਜਿਹੜੀ ਚੀਜ਼ ਨਾਲੇ ਚੀਜ਼ ਪਈ ਆ ਫਿਰ ਹਨਾ ਖਾਣ ਵਾਲੇ।
ਡੰਗ ਮਰ ਜੂਗਾ।
ਸਵੇਰੇ ਤਾਂ ਫਿਰ ਅਰਬੀਆਂ ਹੋਣਗੀਆਂ।
ਹਾਂ, ਸਵੇਰੇ ਅਰਬੀ ਕਰਨੀ ਆ।
ਫਿਰ ਅੱਜ ਕੜੀ ਕਰ ਲਓਗੇ, ਫਿਰ ਕੱਲ ਨੂੰ ਕੀ?
ਦੋ ਵਜੇ, ਦੋ ਦੋ ਢਾਈ ਵਜੇ ਛੁੱਟੀ ਹੋਊਗੀ, ਦੋ ਵਜੇ ਵਗ ਜੂ।
ਮੈਂ ਡੇਢ ਵਜੇ ਆਨੇ ਨਿਆਣੇ ਸਮੋਸੇ ਲੈਣਗੇ।
ਅਰੇ ਸਮੋਸੇ ਗਰਮ ਗਰਮ ਕਰਕੇ ਵੀ ਤਾਂ ਦਊਗਾ, ਟਾਈਮ ਲੱਗ।
ਡੇਢ ਵੱਜ ਗਏ।
ਮੈਂ ਵੀ ਡੇਢ ਵਜੇ ਠਾਲਦੀ ਇਹਨੂੰ ਅਬੂ ਨੂੰ।
ਅੱਜ ਮੇਰੀ ਦਰਾਣੀ ਦੇ ਰਹੀ ਹੈ ਪਾਰਟੀ, ਕਿਉਂਕਿ ਜਨਮ ਦਿਨ ਹੈ ਇਸਕਾ।
ਗਿਆਰਾਂ ਬਹੁਤ ਸਮੋਸੇ ਨਹੀਂ ਖਾਣੇ।
ਆ, ਇੱਕ ਇੱਕ ਕਹਿ ਰਹੀ ਤੀ, ਪੁੱਛ ਲਓ, ਕਹਿੰਦੀ ਇੱਕ ਇੱਕ ਖਿਲਾ ਦੂੰਗੀ। ਮੈਂ ਕਿਹਾ ਉਹ ਮੈਂ ਵਧਾਏ ਆ, ਮੈਂ ਕਿਹਾ ਅੱਛਾ, ਜੇ ਤੂੰ ਆ- ਤੈਂ ਦੋ ਪਾਏ ਨਾ ਆਪਣੀ ਕੌਲੀ 'ਚ ਫਿਰ ਦੇਖ ਲਈ ਮਹਾ, ਜੇ ਤੈਂ ਦੋ ਪਾਏ।
ਫਿਰ ਦੋ ਇਹਦੇ ਹੋ ਗਏ, ਦੋ ਜੂਬੀ ਦੇ ਹੋ ਗਏ।
ਕਿਉਂ ਦੋ ਉਹ- ਦੋ ਆ ਹੁਣ ਸਾਰਿਆਂ ਦੇ ਦੋ ਦੋ ਮਸਾਂ ਕਹਿ ਕੇ ਮੰਗਾਏ, ਹੁਣ ਇੱਕ ਅੱਧਾ ਤਾਂ ਘਟੂਗਾ, ਮੈਨੂੰ ਪਤਾ,
ਨਾ, ਹੁਣ ਤਾਂ ਸਾਰਿਆਂ ਦੇ ਦੋ ਦੋ ਨੇ।
ਜਾ ਨੀ ਫਿਰ।
ਮੈਨੂੰ ਪਤਾ।
ਆਪਾਂ ਦੋ ਖਾ ਲੂ ਚਿੱਲੇ, ਆਪਾਂ ਟਿੱਕੀ ਵੀ ਖਾਵਾਂਗੇ।
ਡੇਢ ਵੱਜ ਗਏ, ਇੱਕ ਦੋ ਵਜੇ ਜਾਊਗਾ।
ਆ ਦੇਖਿਆ,
ਦੋ ਖਾ ਲੂੰਗਾ ਮੈਂ, ਦੋ ਚਿੱਲੇ ਐਡੇ ਭਰ
ਉਹ ਮੈਂ ਇੱਕ ਖਾਊਂਗੀ, ਮੈਂ ਤਾਂ ਪਹਿਲਾਂ ਹੀ ਕਹਿਤਾ ਤਾਂ ਮੈਂ ਇੱਕੇ ਖਾ ਲੂੰਗੀ। ਹਾਂ।
ਖਾ ਲਿਓ, ਖਾ ਲਿਓ, ਜਾ ਕੇ ਖਾ ਲਿਓ।
ਐਡੇ ਐਡੇ ਚਿੱਲੇ ਖਾ ਲੂੰਗੀ।
ਆ ਤਾਂ ਜਾਤੀ ਹਾਜ਼ਮ ਹੋ ਜਾਂਦੇ ਨੇ ਜਦ ਲੋਕਾਂ ਨੂੰ ਰੋਟੀਆਂ।
ਨਾ, ਮੈਂ ਤਾਂ ਇੱਕੇ ਖਾਊਂਗੀ, ਮੈਂ ਤਾਂ ਇੱਕੇ ਕਹਿਤਾ ਬਸ, ਮੈਂ ਇੱਕੇ ਖਾਊਂਗੀ, ਹੁਣ ਨਹੀਂ ਮੈਂ ਦੋ ਖਾਂਦੀ।
ਜਦ ਆ ਗਈ ਚੀਜ਼।
ਇਹ ਤਾਂ ਖਾਈ ਜਾਂਦੀ ਆ।
ਰੋਟੀ ਆਥਣ ਨੂੰ ਘੱਟ ਖਾ
ਯੂਵੀ ਨੂੰ ਦੇ ਦੂੰਗੀ, ਯੂਵੀ ਰੱਜ ਜਾਊਗਾ, ਕਿਉਂਕਿ ਯੂਵੀ ਦੋ ਯੂਵੀ ਦੋ ਤਿੰਨ ਵਾਲਾ ਬੰਦਾ ਹੈ।
ਤਿੰਨ
ਤਿੰਨ ਮੰਗੂਗਾ, ਕਹੂਗਾ ਹੋਰ ਹੈਗਾ।
ਉਹਨੂੰ ਆ ਭਾਈ ਫਿਰ ਸੱਤ ਤੇ ਲੈ ਕੇ ਜਾਇਆ ਕਰੂ ਭਾਜੀ ਇਹ। ਜੇ ਭਾਈ
ਆਬੂ ਕੁਰਸੀਆਂ ਥੱਲੇ ਲੁਕਿਆ ਬੈਠਾ ਏ। ਆਬੂ ਨੂੰ ਕਿਹਾ ਵੀ ਹੁਣ ਤੇਰੀ ਮੰਮੀ ਦੇ ਬਰਥਡੇ ਦੀ ਪਾਰਟੀ ਆਉਣ ਵਾਲੀ ਆ, ਕਿੱਥੇ ਬਹਿ ਜਾ ਆਰਾਮ ਨਾਲ। ਮੈਂ ਕਿਹਾ ਵੀ ਇਹਨੂੰ ਤਾਂ ਵਿਚਾਰੇ ਨੂੰ ਇੱਕ ਪੇਸਟੀ ਲਿਆ ਕੇ ਦੇ ਦਿੰਦੀ, ਮੰਗਵਾ ਲੈਂਦੀ। ਕਹਿੰਦੀ ਨਾ ਬਸ।
ਇਹ ਭਾਈ ਇਹ ਭਾਈ ਆਪਣੀ ਮੰਮੀ ਦੇ ਸ਼ਰਮ ਮੰਗ ਰਿਹਾ, ਮੰਨ ਰਿਹਾ ਬਾਟੇ ਦੀ।
ਇਹਦੀ ਮੰਮੀ ਬੇਸ਼ਰਮ ਹੈ ਕਹਿੰਦਾ।
ਬਰਥਡੇ। ਮੇਰਾ ਸਿਰ ਦੁਖ ਰਿਹਾ।
ਹਾਂ, ਬਾਟੇ ਵੀ ਮੇਰੀ ਮੰਮੀ ਬਾਟਾ ਮੰਗਾ ਰਹੀ ਆ, ਮੇਰਾ ਮਨਾਉਣਾ ਤਾਂ।
ਆ ਬੂੰਦੀ ਦਈ ਆ ਖਾਣ ਨੂੰ ਵਿਚਾਰੇ ਨੂੰ।
ਬਾਟੇ।
ਆਹੀ ਮੰਗ ਰਿਹਾ ਤਾਂ ਉੱਥੇ ਰਸੋਈ 'ਚ ਜਾ ਕੇ।
ਦਹੀਂ ਚ ਪਾਣੇ ਵਾਲੀ ਹੈ ਜਿਹੜੀ, ਉਹ ਕਹਿੰਦਾ, ਕਹਿੰਦੀ ਇਹੀ ਬੈਠ ਕੇ ਖਾ ਲਾ ਹਨਾ।
ਹੋਰ।
ਉਹਨੇ ਲਿਆ ਕੇ ਉਰੇ ਖਿਲਾ ਦਿੱਤੀ ਬੀਚ ਤੀ, ਕਹਿੰਦਾ
ਹੋਰ।
ਆ
ਨਾ
ਖਾ ਲੋ।
ਨਿਕਲਿਆ, ਆ ਨਿਕਲਿਆ, ਆ ਨਿਕਲਿਆ।
ਖਾਂਦਾ ਏ।
ਜਦੇ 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 ਵੀ ਮੇਰਾ ਸਮਾਨ ਆ ਰਿਹਾ ਏ।
ਉਹ ਆ ਗਈ ਉਹ ਵੀ।
ਹੈਪੀ ਟੂ ਟੂ ਆ ਗਿਆ।
ਠੰਡੇ ਵਾਸਤੇ ਦਸ ਰੁਪਏ ਨਹੀਂ ਇਹਨੂੰ ਮਿਲੇ ਹੈਗੇ।
ਆ ਫੜੀ।
ਲੈ ਆ ਗਏ ਤੇਰੇ ਸਮੋਸੇ।
ਚਲੋ ਕੱਢੋ।
ਆਹ ਦਸੇ ਬੱਚੇ ਨੇ।
ਹੈ ਲਿਆ ਥਾਲੀ ਚ ਕੇ ਦੇ ਬਈ ਸਮੋਸੇ।
ਪਿੱਛੇ
ਇੱਕ ਸਮੋਸਾ ਸਾਡਾ
ਲਿਆਵਾਂ ਗੱਲੇ ਚ ਪਾ ਕੇ ਆਇਆ।
ਪਿੱਛੇ ਨੂੰ ਹੋ ਗਈ ਮੈਂ।
ਘਟ ਗਿਆ, ਇੱਕ ਸਮੋਸਾ ਸਾਡਾ ਗਿਆ ਘਟ।
ਕਿਉਂ?
ਟੈਟ ਤੇਰੀ ਵਜੇ ਤੇ ਘਟਿਆ।
ਅੱਛਾ।
ਗੱਲੇ ਚ ਪਾ ਲਿਆ ਮੈਂ।
ਗਰਮ ਗਰਮ ਪਏ ਆ ਵਿੱਚ ਦੇ।
ਕਿੱਥੇ ਆਬੂ?
ਉਹ ਤਾਂ ਐ ਕਰ, ਤੂੰ ਡਰੈਸ ਬਦਲ ਲੈ।
ਅਬੂ ਤਾਂ ਬੈਠਾ ਉਹਦੇ ਥੱਲੇ। ਤੂੰ ਡਰੈਸ ਬਦਲ ਲੈ ਪਹਿਲਾਂ।
ਉਹ ਹੈ, ਤੂੰ ਕੱਪੜੇ ਕੱਢੇ ਤੇ
ਆਓ।
ਨਾ ਭਈਆ ਪੱਟਾ।
ਸਾਡੇ ਖਾਣ ਨੂੰ ਆ ਗਈ ਚੀਚੀ ਨਹੀਂ ਬਣ
ਪਾਉ ਬੋਲੀ ਫਿਰ ਹੁਣ।
ਬੋਲੀ ਨਹੀਂ ਆਂਦੀ। ਮੈਂ ਕਿਹਾ ਖਾ ਸਾਡੇ ਖਾਣ ਨੂੰ ਆ ਗਈ ਚੀਜੀ।
ਆ ਜਾ, ਅਬੂ ਵੀ ਆ ਗਿਆ ਭੱਜਾ ਜਦੀ।
ਅਬੂ ਸਮੋਸੇ ਆ ਗਏ।
ਅਬੂ ਸੋਸੇ ਆ ਗਏ।
ਸਮੋਸੇ ਅਬੂ
ਸੋਸੇ।
ਚੀਜੀ ਆ ਗਈ।
ਸਮੋਸੇ
ਅਬੂ ਬੈਠ ਗਿਆ, ਅਬੂ
ਮੈਂ ਤਿੰਨ ਖਾਊਂਗਾ।
ਹੈ।
ਬੈਠ ਗਿਆ ਹੁਣ ਸੋਸੇ ਸੋਸੇ ਦੇ ਨਾਲ ਨੂੰ।
ਮੈਂ ਤਿੰਨ ਖਾਊਂਗਾ।
ਦੇਖਿਆ, ਕਹਿੰਦਾ ਤਿੰਨ ਖਾਊਂਗਾ।
ਫਿਰ ਖਾ ਲੂਗਾ।
ਆਹ।
ਸੋਸੇ ਆ ਦੇਖ, ਕਹਿੰਦਾ ਸੋਸੇ।
ਜਨਮ ਦਿਨ ਵਾਲੇ ਨੂੰ ਚਾਹੇ ਘੱਟ ਜਵੇ ਠੀਕ ਹੈ, ਦੂਜਿਆਂ ਦਾ ਜ਼ਰੂਰ ਢਿੱਡ ਭਰਨਾ ਚਾਹੀਦਾ ਉਹਨੂੰ ਜਿਹਦਾ ਜਨਮ ਦਿਨ ਹੁੰਦਾ ਹਨਾ।
ਹੂੰ।
ਹੁਣ ਬਸ ਮੇਰਾ ਜਨਮ ਦਿਨ ਆ ਰਿਹਾ।
ਹਾਂ, ਫਿਰ ਯੂਵੀ ਸਾਰਿਆਂ ਕਿ ਨਹੀਂ ਦੇਖਦਾ ਵੀ ਸਾਰਿਆਂ ਦਾ ਢਿੱਡ ਭਰ ਜੇ, ਚਾਹੇ ਮੈਨੂੰ ਕੁਛ ਨਾ ਮਿਲੇ।
ਆਹੋ।
ਹੋ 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 ਗਿਆ, ਸੱਚੀ ਕਹਿ ਰਹੀ ਆ ਮੈਂ।
ਉਹ ਅਬੂ ਵੀ ਅਬੂ ਵੀ ਕਹਿੰਦਾ ਵੀ ਸਾਰਿਆਂ ਨੂੰ
ਹੋ ਹੋ।
ਅਬੂ ਸਮੋਸੇ ਕਹੇ ਆ, ਚਾਹ ਚੱਕ ਲੋ ਕਿਤੇ ਚਾਹ ਤੇ ਮਾਰੇ ਪੈਰ।
ਮਿਲੇ।
ਆਏ ਹਾਏ, ਮੇਰੀ ਚਾਹ ਵੀ ਠੰਡੀ ਹੋ ਗਈ।
ਅੱਛਾ ਕੋਈ ਅੱਗੇ ਅੱਗੇ ਆ ਚਟਨੀ, ਅੱਗੇ ਆ ਚਟਨੀ ਜੀ ਨਾ ਫਾਂਸੀ ਦੇ ਦਿੰਦਾ ਤਾਂ ਥੈਲੀ ਚ ਪਾ ਕੇ ਘਟਾਤੀ।
ਕੱਢ ਦੇ ਫਟਾਫਟ, ਥੈਲੀਆਂ ਖੋਲ ਦੇ। ਕਾਨੂੰ ਹੁਣ ਛੋਟੀਆਂ ਥੈਲੀਆਂ ਦੇਣ ਲੱਗ ਗਿਆ, ਪਹਿਲਾਂ ਵੱਡੀਆਂ ਦਿੰਦਾ ਹੁੰਦਾ ਸੀ।
ਹੂੰ, ਹਾਂ ਹਾਂ, ਮੈਂ ਪਹਿਲੇ।
ਮੋਣੇ ਤੇ ਲਿਆ ਹੁਣ।
ਮੋਣੇ ਤੇ ਲਿਆਨੇ ਅੱਗੇ ਵੀ, ਮੋਣੇ ਦੇ ਹੀ ਵਧੀਆ ਹੁੰਦੇ ਆ। ਦੂਆ ਤਾਂ ਪੰਦਰਾਂ ਰੁਪਏ ਦਾ ਇੱਕ ਦਿੰਦਾ।
ਹਮ ਸਿੰਘਾ।
ਹੂੰ, ਹਨਾ ਸਮੋਸਾ ਅਸੀਂ ਅੱਗੇ ਪੰਦਰਾਂ ਦਾ ਇੱਕ ਦਿੰਦੇ ਆ ਹਨਾ।
ਕੇ ਸਿੰਘੇ ਤੇ ਮੈਂ ਗਿਆ ਹੀ ਨਹੀਂ ਹੈਗਾ। ਉਹ ਪਹਿਲਾਂ ਮੋਣਾ ਦਸ ਰੁਪਏ ਦਿੰਦਾ।
ਨਾ ਉਹ ਅੱਗੇ ਇੱਕ ਵਾਰੀ ਲੈ ਕੇ ਆਇਆ ਤਾਂ ਪੰਦਰਾਂ ਦੇ ਇੱਕ ਦਿੰਦਾ, ਉਹ ਮੋਣਾ ਦਿੰਦਾ ਘੱਟ ਤਾਂ ਤੇ, ਕਿਉਂਕਿ ਇਹਦੇ ਕੋਲ ਸਮੋਸੇ ਦੀ ਕੰਮ ਜ਼ਿਆਦੇ ਹੈ ਨਾ।
ਹਾਂ ਪੁੱਤ।
ਲੋ ਅੱਜ ਅਸੀਂ ਆਪਣੀ ਦਰਾਣੀ ਦੀ ਪਾਰਟੀ ਖਾ ਰਹੇ ਹਾਂ।
ਮੋ।
ਉਹ ਵਰਦੀ ਵਿੱਚ ਗਿਆ ਨਹੀਂ ਜਾ ਰਿਹਾ।
ਜੁੜੀ ਨਹੀਂ ਕਾ ਬਿਸਤਰੇ ਕੀ ਕੀੜੀਆਂ ਚੜ ਗਈਆਂ ਨੇ।
ਬਾਬੂ ਕਾ।
ਮੈਂ ਤਾਂ ਰੋਟੀ ਵੀ ਲੈ
ਚੱਲ ਰੋਕੀ ਇਹਨੇ ਹੁਣ ਦੂ ਕਾਲੀ ਓਏ ਕਾਲੀ ਪਲੇਟ ਤਾਂ ਧੋਣੇ ਵਾਲੀ ਆਈ ਉਹ ਵੀ।
ਪਾਣੀ ਬੁਲਾ ਮੈਂ ਚਾਹ ਪਾ
ਮੈਂ ਕੌਲੀ ਲੈ ਕੇ ਆ ਰਿਹਾ ਕਿਉਂਕਿ ਆ ਚਿੱਟੀ ਪਲੇਟ ਮੇਰੀ ਆ।
ਆ ਕਹਿੰਦਾ
ਆਹਾ, ਐਡੀ ਪਲੇਟ ਚ ਕੀ ਕਰੇਗਾ ਤੂੰ?
ਹਾਂ।
ਓਹੋ
ਉਹ ਲੈ ਅੰਮਾ, ਉਹ ਮੰਮਾ ਜੀ ਕਿਆ ਕਿਆ।
ਲੈ ਫਿਰ ਭੰਨ ਦਾ। ਸੌਰੀ ਸੌਰੀ।
ਤੇਰੇ ਪਾਪਾ
ਲੈ ਸੌਸ ਹੋਰ ਪਾਵਾਂ, ਚਟਨੀ ਲਓ।
ਦਾਦੂ ਨੂੰ ਆਇਆ ਹੈ।
ਬੀਬੀ ਸੌਸ ਪਾਣੀ ਹੈ।
ਉਹਦੇ ਵੀ ਤਾਂ ਦਾਦੂ ਨੂੰ ਬਣਾ
ਦਾਦੂ,
ਕਹਿੰਦੇ ਨਹੀਂ ਕਰਨਾ।
ਤੇ ਜੋੜ ਕੇ ਤੇਰੀ ਮਾਂ ਲੈ ਲੈਣਾ
ਇਹ ਮੈਂ ਬਾਅਦ ਚ ਪਾ।
ਐਦੂ ਲੈ ਬਸ ਮੈਂ ਮੇਰੇ ਸਮੋਸੇ ਕਿੰਨੀ ਨਾ ਦੇਖ ਪੈਣੇ। ਟਾਈਮ ਆਪਾਂ ਨੂੰ ਝਾਕੀਆਂ ਵੀ ਦੇਖਾ ਦੇਖ ਰਹੀ ਹੈ ਟੇਢੀ ਨਿਗਾਹ ਨਾਲ। ਆ ਸਾਈਡ ਪਰ ਅਬੂ ਦੀ ਬੂੰਦੀ ਮੈਂ ਰਾਤ ਨੂੰ ਦਹੀਂ ਚ ਪਾਉਂਗੀ।
ਖਾ ਲਓ, ਠੰਡੇ ਹੋ ਰਹੇ ਨੇ।
ਆ ਬੁੱਧੀ ਇੱਕ ਰੱਖ ਲੈਣੀ ਚ।
ਬਟ ਸੱਚ ਉਹਨੇ ਕੋਲਾ ਲੈਣਾ ਹਨਾ। ਲਓ ਜੀ, ਮੈਂ ਵੀ ਆਪਣਾ ਸਮੋਸਾ ਪਾ ਲਾਂ।
ਤੈਨੂੰ ਬਾਅਦ ਚ ਦਊਂਗੀ ਪੁੱਤ।
ਏ ਅਬੂ ਦਾ ਅੱਧਾ ਰੱਖ ਲੈ, ਇੱਕ ਕਿਆ ਕਰੂਗਾ ਅਬੂ?
ਇੱਕ
ਕਿੰਨੀ ਖਰਾਬ ਹੈ, ਮੈਂ ਖਾ ਲੂੰਗੀ। ਚੱਲ ਇੱਕ ਤੇਰਾ ਚੱਕ। ਆ ਇੱਕ ਯੂਵੀ ਦਾ ਹਨਾ, ਆ ਦੋ, ਇਹ ਇੱਕ ਹੈ ਹਨਾ। ਤੁਸੀਂ ਲੈਣਾ ਤੇ ਤੂੰ ਲੈ ਲਿਆ ਆਪਣਾ।
ਆ ਸੌਸ ਤਾਂ ਲੈ ਜਾਓ।
ਆ ਦੇ ਰੱਖ ਤਾਂ ਪਲੇਟ ਚ।
ਹਾਂ ਲੈ ਲਓ, ਅੱਧਾ ਹੀ ਲੈਣਾ ਹੈ। ਇੱਕ ਘਟ ਗਿਆ ਦਸ ਰੁਪਏ ਨਾ ਵੀ ਦੋ ਰੁਪਈਏ ਨਾਲ ਹੁਣ ਖਾ ਲੈ ਬਸ।
ਘਟ ਗਿਆ ਇੱਕ।
ਹੁਣ ਨਾ ਜਨਮ ਦਿਨ ਸ਼ੁਰੂ ਆ, ਸਮੋਸੇ ਸਮ- ਅਹ ਖਾਈ ਖਾਣ ਪਰੇ ਆ ਹਨਾ।
ਵੇ ਨਹੀਂ ਖਾਣਾ। ਹੋਰ
ਜਨਮ ਦਿਨ ਸ਼ੁਰੂ ਸਾਰੇ ਨਿਆਣਿਆਂ ਦੇ ਇਕੱਠੇ ਜਿਹੇ ਹੀ ਮੁੱਕ ਜਾਂਦੇ ਨੇ ਸਾਰਿਆਂ ਦੇ।
ਅਬੂ ਅਬੂ ਦਾ ਕਹਾਂ ਆਊਗਾ ਫੋਟੋ।
ਮੈਂ ਪਲੇਟ 'ਚ ਰੱਖ ਲਾਂ। ਆਬੂ ਦਾ ਤਾਂ ਬਹੁਤ ਦੂਰ ਆ ਹਜੇ।
ਯੂ ਵੀ ਕਹਿੰਦਾ ਮੇਰੇ ਘਰ ਦੇ ਬਣੇ ਹੋਏ ਕੁਲਚੇ ਖਾਣੇ ਨੇ।
ਕਿਆ
ਆ ਮਾੜੀ ਜਿਹੀ ਚਾਹ ਬਣਾਈ।
ਅੱਛਾ ਚਾਹ
ਨਾਲੇ ਸਮੋਸੇ ਖਾ ਰਿਹਾ ਏ, ਨਾਲੇ ਘਰ ਦੇ ਬਣੇ ਖਾਣੇ ਐ।
ਘਰ ਦੇ ਬਣੇ ਹੋਏ ਕਹਿ ਰਿਹਾ।
ਬਸ ਹੁਣ ਨਹੀਂ ਮਿਲਦੇ ਕਹਿੰਦੇ। ਹੁਣ ਸਬਜ਼ੀ ਦਾ ਟਾਈਮ ਹੋ ਗਿਆ। ਹੁਣ ਹੋਣੀ ਕਾਹਦੀ ਸਬਜ਼ੀ ਬਣਾਉਣੀ ਹੈ?
ਪੇਠਾ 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 ਬਣਾ।
ਹੈਂ ਚੀਰਿਆ ਤਾਂ ਨਹੀਂ
ਚੀਰ ਪਿਆ।
ਆ ਸਵੇਰ ਜੋਗੀਆਂ ਗੱਠੇ।
ਹਾਂ ਹਾਂ।
ਸਵੇਰੇ ਬਣਾਵਾਂਗੇ ਅਰਬੀ ਦੀ ਸਬਜ਼ੀ। ਅਰਬੀ ਅੱਜ ਨਾ ਭਾਈ ਆਇਆ ਤਾਂ ਸੌ ਦੀ ਤਿੰਨ ਕਿੱਲੋ ਦੇ ਰਿਹਾ ਤਾ, ਤਾਂ ਪੰਜਾਹ ਦੀ ਡੇਢ ਕਿੱਲੋ ਲੈ ਲਈ ਅਸੀਂ ਅੱਜ। ਸੌ ਟਮਾਟਰ ਪਤਾ ਨਹੀਂ ਕਿੰਨੇ ਦੇ ਲਏ ਟਮਾਟਰ, ਪੰਜਾਹ ਦੇ ਟਮਾਟਰ ਲੈ ਲਏ।
ਪੰਜਾਹ ਦੇ।
ਜਿਹੜਾ ਭਾਈ ਆਂਦਾ ਨਾ ਸਾਡੇ ਠੀਕ ਰੇਟ ਨਾਲ ਸਬਜ਼ੀ ਦੇ ਦਿੰਦਾ ਹਨਾ ਉਹ।
ਹਾਂ, ਪਹਿਲਾਂ ਭਿੰਡੀ ਸੀ।
ਊਂ ਤਾਂ ਬਾਹਰ ਜੇ ਲੈਣ ਜਾਈਏ ਬਹੁਤ ਮਹਿੰਗੀ ਸਬਜ਼ੀ ਆ।
ਅੱਜ ਹੀ ਆਇਆ ਆਪਣੇ ਤਾਂ।
ਫਿਰ ਵੀ ਭੇਜ ਪਿੰਡ 'ਚ ਤਾਂ ਰੋਜ਼ ਆਂਦਾ ਏ।
ਪਿੰਡ ਚ ਤਾਂ ਆਉਂਦਾ ਹੈ।
ਫਿਰ ਉੱਧਰ ਘੋਗੀ ਦੀ ਮੰਮੀ ਨੇ ਭੇਜਤਾ ਤਾ ਵੀ ਚੱਲ ਉੱਧਰ ਸਬਜ਼ੀ ਲੈ ਲੈਣਗੇ। ਫਿਰ ਇੱਧਰ ਸਾਰੇ ਘਰਾਂ ਨੇ ਸਾਡੇ ਸਬਜ਼ੀ ਲੈ ਲਈ। ਚੱਲ ਐਵੇਂ ਆ ਵਿਚਾਰੇ ਜਿਹੜੇ ਪਿੰਡ 'ਚ ਫਿਰ ਫਿਰ ਕੇ ਲੈਂਦੇ, ਇਹਨਾਂ ਦੇ ਵੀ ਚਾਰ ਪੈਸੇ ਵੱਟ ਦਿੰਦੇ ਨੇ, ਬਾਹਰ ਵਾਲੇ ਨਾਲੇ ਮਹਿੰਗੀ ਵੀ ਦਿੰਦੇ ਆ ਹਨਾ।
ਉਹ ਮੈਂ।
ਉਹ ਮਹਿੰਗੀ, ਹਾਂ, ਨਾਲੇ ਮਹਿੰਗੀ ਦਿੰਦੇ ਆ, ਨਾਲੇ ਆਪਦੀ ਜਗ੍ਹਾ ਤੇ ਖੜਦੇ ਆ ਇਹ ਵਿਚਾਰੇ, ਨਾਲੇ ਐ ਤੇਲ ਤੂਲ ਫੂਕਦੇ ਆ। ਚਲ ਕਈ ਰੇਹੜੀਆਂ ਤੇ ਆਉਂਦੇ ਆ, ਕਈ ਆਪਦੀਆਂ ਮੋਟਰਸਾਈਕਲਾਂ ਦੇ ਦੂਜਿਆਂ ਤੇ ਟੈਂਪੂਆਂ ਜਾਂਦੇ ਆ, ਫਿਰ ਅਗਲਾ ਤੇਲ ਵੀ ਫੂਕਦਾ ਏ, ਨਾਲੇ ਰੇਟ ਵੀ ਐਨ ਠੀਕ ਦੇ ਦਿੰਦੇ ਨੇ, ਤਾਂ ਕਰਕੇ ਪਿੰਡੋਂ ਪਿੰਡੀ ਫਿਰ ਕੇ ਵੇਚਦੇ ਨੇ, ਹਨਾ।
ਹੁਣ ਆਲੂ ਪਰਤੀ ਦੇ ਪਤਾ ਲੱਗੂ ਕਿਹੋ ਜਿਹੇ।
ਹਾਂ।
ਹੁਣ ਕਹਿ ਰਿਹਾ ਟਾਈਮ ਕਰਿਆ ਨੇ, ਕਹਿੰਦਾ ਅੱਜ।
ਨਹੀਂ, ਹੁਣ ਹੁਣ ਨਾ ਸਾਗ ਵਾਲੀਆਂ ਰੇਹੜੀਆਂ ਵੀ ਸਵੇਰੇ ਸਵੇਰੇ ਆਉਣ ਲੱਗ ਜਾਣੀਆਂ। ਪਿੰਡਾਂ 'ਚ ਤਾਂ ਸਵੇਰੇ ਸਵੇਰੇ ਸਾਗਾਂ ਵਾਲੀਆਂ ਰੇਹੜੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ, ਬਸ ਆਉਣ ਲੱਗ ਜਾਣੀਆਂ ਹੁਣ, ਫਿਰ ਸਾਗ ਲੈਣੇ ਲੈ ਲਿਆ ਕਰਨਾ।
ਐਤਕੀ ਮੇਥੇ ਨਹੀਂ ਹੈਗੇ।
ਹੂੰ, ਮੇਥੇ ਨਹੀਂ ਨਾ, ਪਰ ਮੇਥਿਆਂ ਬਿਨਾਂ ਉਦਣ ਸਾਗ ਵਧੀਆ ਬਣਿਆ ਤਾਂ ਇੱਕਣਾ ਹੀ ਬਣਾ ਲੇਗਾ ਨਾ। ਆਹ ਦੇਖੋ ਇਹ ਕੀ ਕਰ ਰਿਹਾ ਏ। ਇਹ ਅੱਜ ਲਓ ਜੀ ਮਨਦੀਪ ਨੂੰ ਮਿਲਿਆ ਏ ਤੋਹਫਾ।
ਕਿਸ ਤੋਂ ਮਿਲਿਆ ਇਹ ਦੱਸਿਆ ਸੀ।
ਅਸੀਂ ਐ ਨਹੀਂ ਦੱਸਿਆ ਹੈਗਾ, ਇਹ ਪ੍ਰਾਈਵੇਸੀ ਆ, ਕਿਉਂਕਿ ਦੱਸਣ ਤੋਂ ਮਨਾ ਕੀਤਾ ਗਿਆ ਹੈ, ਜਿਵੇਂ ਗੁਪਤ ਦਾਨ।
ਹਾਂ। ਨਾ ਐ ਤਾਂ ਚਲੋ ਗੁਪਤਦਾਨ ਨਹੀਂ, ਬਸ ਪਤਾ ਹੀ ਆ ਵੀ ਕਿਹਨੇ ਦਿੱਤਾ ਹੋਣਾ, ਆਬੂ ਦੇ ਪਾਪਾ ਨੇ ਦਿੱਤਾ ਏ।
ਇਹ ਗੁਪਤ ਦਾਨ ਆ। ਗੁਪਤ ਆ ਲਓ ਜੀ।
ਹਾਂ, ਬਸ ਦੱਸਤਾ ਮੈंने।
ਹਾਂ, ਅ, ਮੇਰੇ ਦਿਓਰ ਨੇ ਮੇਰੀ ਦਰਾਣੀ ਨੂੰ ਦਿੱਤਾ ਤੋਹਫਾ। ਆ ਦੇਖੋ।
ਓਏ ਅਬੂ।
ਓਏ ਤੂੰ ਬਹਿ ਜਾ, ਦੇਖੀ ਦੇਖਣ ਵੀ ਨਹੀਂ ਦਿੰਦਾ। Are you excited?
ਹੈ?
Are you excited?
ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਿੰਨ ਚਾਰ ਦਿਨ ਹੋ ਗਏ ਮਿਲੇ ਨੂੰ, ਦੱਸਿਆ ਨੀ ਤਾਂ ਪਰ ਮੈਂ ਕਿਸੇ ਨੂੰ।
ਨਾ ਫਿਰ ਵੀਡੀਓ 'ਚ ਤਾਂ ਦੱਸ ਦੇ ਵੀ ਹੁਣ ਕਿੰਨਾ ਕੁ ਚੋ ਆ।
ਹਾਂ, ਵਧੀਆ, ਬਸ ਵੀ ਇੱਕ ਚੀਜ਼ ਬਣ ਗਈ ਵਧੀਆ ਏ ਮੇਰੇ ਕੋਲ ਇਹ ਚੀਜ਼ ਦਿਖਾਣੇ ਨੀ ਦਿੰਦਾ।
ਖੁਸ਼ੀ ਆ। ਉਹ ਦੇਖੀ ਮੇਰੀ ਵੀਡੀਓ 'ਚ ਤਾਂ ਉਹਨੂੰ ਦਿਖਾਉਣ ਨਹੀਂ ਦਿੰਦਾ।
ਮੇਰੀ ਵੀ ਤਾਂ ਡੱਬੀ ਖੋ ਕੇ ਲੈ ਬੂ ਦਿਖਾ ਦੇ ਪੁੱਤ।
ਖੋ ਤੇ ਇੱਕ ਵਾਰ ਖੋ ਤੇ ਦੇਖੀ ਖੋ।
ਇੱਕ ਵਾਰ ਦਿਖਾ ਦੇ।
ਇਹ ਮੈਂ ਕਹਿੰਦੀ ਇਹ ਬ- ਇਹ ਮੁੰਡਾ ਨਾ ਜ਼ਿਆਦੇ ਚੰਮਲ ਗਿਆ, ਹਰੇਕ ਚੀਜ਼ ਖੋ ਕੇ ਅਲਮਾਰੀ 'ਚ ਧਰ ਦਿੰਦਾ ਏ।
ਆ ਲਓ।
ਇੱਕ ਵਾਰ ਦਿਖਾ ਦਾਂ ਪੁੱਤ, ਫਿਰ ਤੂੰ ਲੈ ਜੀ।
ਆ ਲਓ, ਗਿਰ ਗਈ।
ਮੈਂ ਇਹ ਆ ਦੇਖੋ ਜੀ ਕਲਿੱਪ, ਕਲਿੱਪ ਸੋਹਣੇ ਨੇ, ਮੇਰੇ ਕੰਮ ਵੀ ਆ ਜਾਇਆ ਕਰਨਗੇ, ਕਿਉਂਕਿ ਅਸੀਂ ਸੋਨਾ ਚਾਂਦੀ ਸੂਟ ਜਾਂ ਜੇਵਰਾਤ ਮੇਕਅਪ ਸਾਰਾ ਕੁਝ ਰਲ ਮਿਲ ਕੇ ਪਾਉਂਦੇ ਆ, ਹਨਾ।
ਓਏ। ਹੋਰ ਮੈਂ ਸੋਹਣੇ ਲੱਗਦੇ ਨੇ ਇਹ, ਹਨਾ?
ਆ ਦੇਖੋ ਕਿੰਨੇ ਸੋਹਣਾ ਇਹ ਦੇਖੋ।
ਇਹਨੂੰ ਅਬ ਨੂੰ ਕਾਲੀ ਹੋਈ ਪਈ ਆ।
ਮੈਂ ਹਾਂ ਸੂਈਆਂ ਦੀ ਕਮੀ, ਹੁਣ ਮੈਨੂੰ ਵੀ ਕਾਸ਼ ਤੋਹਫਾ ਮਿਲ ਜੇ ਜਲਦੀ ਤੋਂ ਜਲਦੀ, ਮੈਂ ਉਮੀਦ ਰੱਖਦੀ ਹਾਂ। ਬਸ ਮੇਰੇ ਕੋਲ ਸੂਈਆਂ ਹੀ ਨਹੀਂ ਹੈਗੇ, ਬਾਕੀ ਸਾਰਾ ਕੁਛ ਆ।
ਮੈਨੂੰ ਤਾਂ ਬਹੁਤ ਕੁਛ ਦੀ ਲੋੜ ਆ, ਬਹੁਤ ਦੀ। ਉਹ ਤੁਸੀਂ ਦੇ ਦਿਓ ਅੱਧਾ ਸਮਾਨ।
ਤੂੰ ਮੈਨੂੰ ਸੂਈਆਂ ਦੇ ਦੇ।
ਹੈ।
ਅੱਧਾ ਕਿਉਂ? ਸੂਈਆਂ ਜਿੰਨ ਜੇ ਇਹਦਾ ਪਹਿਲਾਂ ਵਜਨ ਤਲਵਾ ਕੇ ਲਿਆਵਾਂਗੇ, ਜਿੰਨੇ ਵਜਨ ਦੀ ਆ ਹੋਊਗੀ ਉਨੀ ਵਜਨ ਦੀ ਤੂੰ ਮੈਂ ਤੇ ਚੀਜ਼ ਲੈ ਲਈ। ਆ ਰਹੀ ਹੈ, ਆ ਗਈ ਆ ਗਈ। ਕਿਉਂ?
ਚਲੋ ਸਬਜ਼ੀ।
ਕਿਉਂਕਿ ਨਾ ਪਤਾ ਕੀ ਗੱਲ ਹੈ, ਇਹ ਸੋਨਾ ਹੈ, ਸੂਟ ਨਹੀਂ ਹੈ, ਫ੍ਰੀ ਨਹੀਂ ਦੇ ਸਕਦੇ।
ਇਹ ਲੈ ਹੁਣ ਧਰ ਦੇ, ਹੁਣ ਧਰ ਦੇ, ਲੈ ਧਰ ਦੇ।
ਚਲੋ ਜੀ, ਬਾਏ ਬਾਏ। ਥੋੜੀ ਜੀ ਵੀਡੀਓ ਇੱਥੇ ਬਣਾਵਾਂਗੇ, ਥੋੜੀ ਜਿਹੀ ਬਣਾਉਂਗੀ ਮੈਂ ਉਹ।
ਕਿੱਥੇ? ਅੱਛਾ, ਗੁ- ਉਹ ਰਾਵੀ ਨਾਲ ਜਾਣਾ।
ਹਾਂ, ਰਾਵੀ ਉਹਨੀ ਨਾਲ ਗੁਰਦੁਆਰਾ ਸਾਹਿਬ ਜਾਣਾ ਉਹਨਾਂ ਦੀ ਗੱਡੀ 'ਚ, ਤੇ ਉੱਥੇ ਉਹ ਡੱਬਾ ਚੜਾ ਕੇ ਆਣਗੇ, ਉਹ ਕਹਿੰਦੇ ਸਾਡੇ ਨਾਲ ਜਾਇਓ, ਇਸ ਕਰਕੇ ਬਸ ਚੱਲਦੇ ਆ, ਚੱਲਦੇ ਆ।
ਹਾਂ, ਮੈਂ ਵੀ ਥੋੜੀ ਜਿਹੀ ਬਣਾਉਂਗੀ ਬਸ। ਬਸ ਪੰਜ ਵੱਜ ਗਏ, ਚਲੋ ਸਵਾ ਪੰਜ ਹੋ ਗਏ। ਮੈਂ
ਸਾਡੇ ਆ ਗਿਆ ਬਿੱਲ, ਦਿਖਾਇਓ ਬਿੱਲ।
ਐਡਾ ਵੇਲੇ ਆ ਗਿਆ ਨੀ ਦਿਲ ਘਬਰਾ ਗਿਆ ਹੈ।
ਤੁਹਾਡਾ ਨੀ ਦਿਲ ਘਬਰਾਇਆ, ਤੁਹਾਡਾ ਨੀ ਬਡਾਰੂਆਂ ਦਾ ਘਬਰਾਇਆ।
ਕਦੋਂ ਵੀ ਮੈਂ ਗਾਣਾ ਗਾ ਰਹੀ ਹਾਂ ਤਾਂ ਹੀ ਨਹੀਂ ਘਬਰਾਇਆ।
ਨਾ ਵੀ ਜਿਨ੍ਹਾਂ ਨੇ ਭਰਨਾ ਉਹਨਾਂ ਨੂੰ ਉਹਨਾਂ ਦਾ ਦਿਲ ਘਟਦਾ।
ਉਹਨਾਂ ਨੂੰ ਉਹਨਾਂ ਦਾ ਘਬਰਾ ਰਿਹਾ ਜਿਨ੍ਹਾਂ ਨੇ ਭਰਨਾ।
ਅੱਛਾ ਅੱਛਾ, ਫਿਰ ਮੈਂ ਮੈਂ ਬੀਬੀ ਉਲਟਾ ਫੜਿਆ, ਸਿੱਧਾ ਫੜ।
ਬਾਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ,
ਕਿੰਨਾ ਆਇਆ?
ਬਾਰਾਂ ਹਜ਼ਾਰ।
ਪਹਿਲਾਂ ਸਤਾਰਾਂ ਹਜ਼ਾਰ ਆਇਆ ਤੀ, ਅਠਾਰਾਂ ਸਤਾਰਾਂ, ਪੰਜ ਪੰਜ, ਹਾਂ ਪੰਜ ਹਜ਼ਾਰ ਘੱਟ ਗਿਆ।
ਸਤਾਰਾਂ।
ਬਾਰਾਂ ਹੁਣ, ਹਾਂ ਬਾਰਾਂ ਕਹਿ ਰਿਹਾ ਹੁਣ।
ਹਾਂ ਬਾਰਾਂ
ਕਾਨੂੰ ਹੁਣ ਅਗਲਾ ਬਿੱਲ ਘਟੂਗਾ, ਪਤਾ ਕਾਤੇ? ਕਿੰਨੇ ਦਿਨ ਏਸੀ ਬੰਦ ਰਹੇ ਆ, ਮੀਂਹ ਨੇ ਘਟਾ ਦੇਣਾ ਏਸੀ, ਏਸੀ ਬੰਦ ਰਹੇ ਨਹੀਂ।
ਨਹੀਂ ਤਾਂ ਹੀ ਘਟ ਗਿਆ ਫਿਰ।
ਨਹੀਂ, ਉੱਨੀ ਸਤਾਰਾਂ ਅਠਾਰਾਂ ਆਉਂਦਾ।
ਹੋਰ
ਨਹੀਂ, ਸਤਾਰਾਂ ਅਠਾਰਾਂ ਆਉਂਦਾ।
ਮੀਂਹ ਨੇ ਘਟਾਇਆ ਐਤਕੀ।
ਕਿੰਨਾ?
ਇਹ ਕਿੱਥੇ ਆ ਬੀਬੀ? ਮੈਨੂੰ ਤਾਂ ਆਪ ਨੀ ਬਿੱਲ ਦੇਖਣਾ ਆਂਦਾ, ਦੱਸ ਬੀਬੀ।
ਨਾ ਮੈਨੂੰ ਕੀ ਪਤਾ, ਮੈਂ ਤਾਂ ਅਨਪੜ੍ਹ ਹਾਂ।
ਆਂਦਾ ਨਹੀਂ ਮੜੇ ਜਿਹਾ ਤੈਨੂੰ ਬਿੱਲ ਦੇਖਣਾ ਆਂਦਾ? ਦਿਖਾ ਉਰੇ।
ਹਾਂ ਦੇ ਕਿੰਨਾ ਆਇਆ? ਬਾਰਾਂ ਹਜ਼ਾਰ ਆ ਗਿਆ।
ਮੈਨੂੰ ਤਾਂ ਆਪ ਨੀ ਦੇਖਣਾ ਆਂਦਾ।
ਤੇਰਾਂ ਬਾਰਾਂ ਤੇਰਾਂ ਹਾਂ ਬਾਰਾਂ।
ਐਡਾ ਬਿੱਲ ਆ ਗਿਆ ਨੀ ਦਿਲ ਘਬਰਾ ਗਿਆ। ਦਿਖਾ ਉਰੇ।
ਇੱਕ ਦਾ ਸਤਵੰਜਾ ਸੌ ਨੱਬੇ ਆ, ਇੱਕ ਦਾ ਪੈਂਹਠ ਸੌ ਅੱਸੀ ਆ।
ਹਾਂ, ਫਿਰ ਉਹ ਟੋਟਲ ਆਇਆ।
ਸਤਵੰਜਾ ਸੌ ਨੱਬੇ, ਉਹ ਅਠਵੰਜਾ ਸੌ ਹੋ ਗਿਆ।
ਇੱਕ ਤਾਂ ਆ ਰਿਹਾ, ਇੱਕ ਆ ਰਿਹਾ
ਅਠਵੰਜਾ ਅਠਵੰਜਾ ਸੌ ਹੋ ਗਿਆ।
ਤੇ ਇੱਕ ਦੂਜਾ ਕਿੱਥੇ ਆ?
ਹਾਂ
ਆਹਾ, ਇੱਕ ਆ ਰਿਹਾ।
ਘੱਟ ਕੇ ਘੱਟ ਕਿਹੜੇ ਦਾ?
ਘੱਟ ਆਹ ਲਿਖ ਰੱਖਿਆ ਹੁਣ ਨਾਮ
ਇੱਧਰ ਨੂੰ ਆ।
ਸਤਵੰਜਾ ਸੌ ਨੱਬੇ ਇੱਧਰ ਵਾਲੇ ਦਾ ਏ ਘੱਟ
ਅਮਰਜੀਤ ਸਿੰਘ।
ਹੂੰ।
ਇਹ ਅਠਵੰਜਾ ਸੌ
ਆ, ਬੀਬੀ ਵਾਲੇ ਦਾ ਏ, ਬੀਬੀ ਵਾਲੇ ਦਾ ਆਹ ਪੈਂਹਠ ਸੌ,
ਅਠਵੰਜਾ ਸੌ।
ਕਿੰਨੇ ਵੱਧਾ ਇਹਨੂੰ ਉਧਰ?
ਬੀਬੀ ਵਾਲੇ ਦਾ ਜ਼ਿਆਦਾ ਆਇਆ ਵਾ,
ਛੇ ਸੌ ਦਾ ਫਰਕ ਆ।
ਹੈਂ?
ਛੇ ਸੌ ਵੱਧ ਆਇਆ।
ਛੇ ਸੌ।
ਏਸੀ ਘੱਟ ਫੂਕ ਲੈ ਕਰ,
ਫਿਰ ਉਹ ਇੱਧਰ ਪੱਖੇ ਚੱਲਦੇ ਤੇ
ਛੇ ਸੌ ਵੱਧ ਹੈ।
ਉਧਰ ਦੋ ਚੱਲਦੇ ਨੇ ਸੀ, ਮੋਟਰ ਚੱਲਦੀ ਆ।
ਹੁਣ
ਫਿਰ ਤੂੰ ਬੰਦ ਨਹੀਂ ਕਰ ਸਕਦੀ ਜਾਂ ਪਤਾ ਦੋ ਨੇ।
ਟੋਕਾ ਕਰਦੇ ਨੇ, ਮੋਟਰ ਚਲਾਉਂਦੇ ਨੇ ਦੋ
ਹਾਂ
ਹਾਂ,
ਟਾਈਮ।
ਆ ਇੱਧਰ ਛੇ ਸੌ ਵੱਧਦਾ ਹੈ ਉਧਰ।
ਇੱਧਰ ਪੱਖੇ ਚੱਲਦੇ ਨੇ ਦੋ।
ਫਿਰ ਉਹ ਜੇ ਅੱਠਵੇਂ ਦਿਨ ਪ੍ਰੈਸ ਵੀ ਹੁੰਦੀ ਹੈ।
ਕਾਹਨੂੰ ਹੁਣ ਅਗਲਾ ਘੱਟ ਆਊਗਾ ਕਿਉਂਕਿ ਮੀਂਹ ਨੇ ਏਸੀ ਬੰਦ ਕਰਾਤੇ ਹਨਾ, ਅਗਲਾ ਘੱਟ ਆਊਗਾ।
ਹੁਣ ਅੱਠਵੇਂ ਆਹ ਵੀ ਤਾਂ ਆਉਂਦਾ, ਆਹ ਬਿੱਲ ਪ੍ਰੈਸ ਵੀ ਭਖਦੀ ਹੈ ਅੱਠਵੇਂ ਦਿਨ।
ਹਾਂ ਹਾਂ, ਪ੍ਰੈਸ ਵੀ ਬਹੁਤ ਭਖਦੀ ਆ। ਮੈਂ ਕਿੰਨੀ ਵਾਰ ਤਾਂ ਕਿਹਾ ਵੀ ਘੱਟ ਭਖਾ ਲੈ ਕਰ,
ਘੰਟਾ ਘੰਟਾ ਪ੍ਰੈਸ ਹਰਜਿੰਦਰ ਦੇ ਕੱਪੜੇ ਘੰਟਾ ਲੱਗ ਜਾਂਦਾ।
ਹਾਂ,
ਅੱਧਾ ਘੰਟਾ ਲਾ ਲੈ ਕਰ ਫਿਰ।
ਅੱਧਾ ਘੰਟਾ ਕਿਵੇਂ ਲਾ ਲੂਗੀ ਭਲਾ?
ਪਰ ਜਿੱਥੇ ਟਾਈਮ ਜ਼ਿਆਦਾ ਲੱਗਦਾ ਉੱਥੇ ਘੱਟ ਲਾਓ।
ਹਰਜੀਤ ਹਰਜਿੰਦਰ ਦੇ ਤਾਂ ਕੱਪੜੇ ਪ੍ਰੈਸ ਇਹਦੇ ਹੋਣ ਫਿਰ ਤਾਂ ਕਹਿ ਦਈਏ ਵੀ ਯਾਰ ਘੱਟ ਕਰ ਲੈ।
ਜਿੱਥੇ ਜਿੰਨੀ ਚੀਜ਼ ਦੀ ਲੋੜ ਹੈ ਬਸ ਬਲ ਮਟਾਣੇ ਆ, ਮਾੜੇ ਜਿਹੇ ਬਲ ਮਟਾ ਲਓ ਬਸ।
ਫਿਰ ਫਿਰ ਉਹ ਫਿਰ ਤਾਂ ਸਿਆਲ 'ਚ ਤਾਂ ਉਹ ਟੀ ਸ਼ਰਟ ਜਿਹੀ ਪਾ ਕੇ ਉੱਪਰ ਨੂੰ ਕੋਟ ਪਾ ਲਾ।
ਹਾਂ, ਪ੍ਰੈਸ ਜ਼ਿਆਦੇ ਦੱਬ ਕੇ ਕਰਦੇ ਨੇ ਵੀ ਚਮਕ ਪੈਂਦੀ ਆ ਕੱਪੜਿਆਂ
ਪ੍ਰੈਸ ਜ਼ਿਆਦੇ ਉਹ ਕਰਦੇ ਆ, ਪ੍ਰੈਸ ਵਾਲੇ ਏਸੀ ਜ਼ਿਆਦੇ ਬਿਜਲੀ ਖਿੱਚਦੇ ਨੇ।
ਹੂੰ।
ਹੋਰ
ਚਲੋ ਜੀ, ਬਿੱਲ ਆ ਗਿਆ ਹੁਣ, ਉਹ ਤਾਂ ਜਿਹੜਾ ਆ ਗਿਆ ਭਰਨਾ ਤਾਂ ਪਊਗਾ ਹਨਾ।
ਲਾਹੌਰ।
ਹਾਂ, ਭਰਨਾ ਫਿਕਰ ਪੈ ਗਿਆ।
ਤੇ ਫਿਕਰ ਸਟਾਰਟ ਹੋ ਗਿਆ, ਤਿਉਹਾਰ ਵੀ ਆ ਗਏ ਅੱਗੇ, ਨਾਲੇ ਫਿਕਰਾਂ ਵੀ ਸ਼ੁਰੂ ਹੋ ਗਈਆਂ। ਤੇ ਸੋਚ ਕੇ ਦੇਖੋ ਜਿਹੜੇ ਹੜ੍ਹਾਂ 'ਚ ਹੈ ਉਹਨਾਂ ਦੀਆਂ ਫਿਕਰਾਂ ਕਿੰਨੀਆਂ ਹੋਣਗੀਆਂ ਹਨਾ
ਸਭ ਦੇ ਹੀ ਇਹੀ ਹਾਲ ਵਿਚਾਰਿਆਂ ਦੇ, ਗਰੀਬ ਗੁਰਬੇ ਦੇ।
ਪੰਦਰਾਂ ਦਿਨ ਹੋ ਗਏ ਬਿਲ ਬਿਲ ਕਰਦੇ ਨੇ, ਪਤਾ ਨੀ ਕਿੰਨਾ ਆਊਗਾ, ਕਿੰਨਾ ਆਊਗਾ, ਭਰਨਾ ਕਿੰਨਾ ਆਊਗਾ।
ਵਿਚਾਰੇ। ਬਸ ਹੁਣ ਟੈਨਸ਼ਨ ਫਰੀ ਹੋ ਜਾਓ, ਹੁਣ ਬਾਰਾਂ ਹਜ਼ਾਰ ਆ ਗਿਆ।
ਆ ਹੁਣ ਆ ਜਾਊਗਾ। ਹਾਂ ਵੀ ਦਸ ਤੇ ਘੱਟ ਤਾਂ ਫੇਰ ਵੀ ਨਹੀਂ ਆਉਂਦਾ ਸਿਆਲ ਚ।
ਨਹੀਂ ਆਉਂਦਾ।
ਨਹੀਂ, ਦਸ ਤੇ ਘੱਟ ਆਊਗਾ, ਮੇਰੇ ਤੇ ਪੁੱਛ ਲਓ। ਚਲੋ ਜੀ, ਹੁਣ ਆਪਣਾ ਵਲੌਗ ਹੈ ਜਿਹੜਾ ਇੱਥੇ ਤੱਕ ਸੀਗਾ। ਹੁਣ ਕਰਦੇ ਹਾਂ ਆਪਾਂ ਅਗਲੇ ਵਲੌਗ ਨਾ, ਸੌਰੀ, ਹੁਣ ਕਰ ਅਗਲੇ ਵਲੌਗ the and
ਉਹ ਫੜਾ ਕੇ ਗਈ ਆ ਦਿਲਪ੍ਰੀਤ।
ਹੂੰ।
ਕਰਦੇ ਹਾਂ ਇਸ ਵਲੌਗ ਦਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ ਪਲੀਜ਼।
ਚਾਹ ਪੀ ਲੈ, ਦੁੱਧ ਪਾਇਆ ਨਾਲੇ। ਪੀ ਲੈ।
ਹੁਣ ਮਿਲਦੇ ਹਾਂ ਆਪਾਂ ਅਗਲੇ ਵਧੀਆ ਜਿਹੇ ਵਲੌਗ 'ਚ।
ਹੁਣ ਕਿਹਾ।